ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਦੋਸਤੋ, ਅੱਜ ਇੱਕ ਐਸੇ ਨੌਜਵਾਨ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹਦੀ ਕਹਾਣੀ ਸੁਣ ਕੇ, ਜਿਹਦੀ ਵਾਰਤਾ ਸੁਣ ਕੇ ਤੁਹਾਡੇ ਅੱਖਾਂ 'ਚੋਂ ਅਥਰੂ ਆ ਜਾਣਗੇ। ਅੱਜ ਦੀ ਵੀਡੀਓ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਊ ਦਲਜੀਤ ਸਿੰਘ ਹੋਣੀ ਦੱਸਦੇ ਨੇ, ਕਹਿੰਦੇ ਵੀ ਜਿੱਥੇ ਵੀ ਕਿਤੇ ਪੁਲਿਸ ਦਾ ਖਾੜਕੂਆਂ ਨਾਲ ਮੁਕਾਬਲਾ ਹੋਇਆ ਜਾਂ ਖਾੜਕੂਆਂ ਨੇ ਘਾਤ ਲਾ ਕੇ ਜਾਂ ਬੰਬ ਲਾ ਕੇ ਪੁਲਿਸ ਦਾ ਫੌਜੀ ਦਸਤਿਆਂ ਨੂੰ ਭਾਰੀ ਗਿਣਤੀ ਵਿੱਚ ਮਾਰਿਆ, ਉੱਥੇ ਪੁਲਿਸ ਦੇ ਸੰਭਲਣ ਅਤੇ ਸਥਿਤੀ ਸੰਭਾਲਣ ਤੋਂ ਬਾਅਦ ਪਹਿਲੀ ਜਵਾਬੀ ਕਾਰਵਾਈ ਇਹੋ ਜਿਹੀ ਹੁੰਦੀ ਹੈ ਕਿ ਉਹ ਘਰ ਜਿੱਥੇ ਮੁਕਾਬਲਾ ਹੋਇਆ ਸੀ ਜਾਂ ਉਹ ਪਿੰਡ ਦੇ ਕੁਝ ਬੰਦਿਆਂ ਨੂੰ ਚੁੱਕ ਕੇ ਮੁਕਾਬਲਾ ਬਣਾ ਦੇਵੋ। ਜਦੋਂ ਵੀ ਪੁਲਿਸ ਦਾ ਕੋਈ ਵੱਡਾ ਅਹੁਦੇਦਾਰ ਮਾਰਿਆ ਜਾਂਦਾ ਹੈ ਜਾਂ ਹੋਰ ਜ਼ਿਆਦਾ ਨੁਕਸਾਨ ਹੁੰਦਾ ਹੈ, ਉਹ ਰਾਤ ਉਸ ਇਲਾਕੇ ਵਿੱਚ ਫੜੇ ਹੋਏ ਸਿੰਘਾਂ ਲਈ ਬਹੁਤ ਭਾਰੀ ਹੁੰਦੀ ਹੈ, ਕਿਉਂਕਿ ਪੁਲਿਸ ਵਾਲੇ ਅਕਸਰ ਆਪਣੇ ਨੁਕਸਾਨ ਦੇ ਬਦਲੇ ਵਜੋਂ ਇਹਨਾਂ ਫੜੇ ਹੋਏ ਬੰਦਿਆਂ ਵਿੱਚੋਂ ਕੁਝ ਦਾ ਮੁਕਾਬਲਾ ਬਣਾ ਦਿੰਦੇ ਨੇ। ਅਜਿਹੀ ਇੱਕ ਗੱਲ ਮੈਨੂੰ ਰਛਪਾਲ ਸਿੰਘ ਛੰਦੜਾ ਮੁਖੀ ਬੀ ਟੀ ਐਫ ਨੇ ਸੁਣਾਈ ਸੀ, ਜਦੋਂ ਇੱਕ ਰਾਤ ਮੈਂ ਉਹਨਾਂ ਕੋਲ ਲੁਧਿਆਣੇ ਰਿਹਾ। ਰਹਿਰਾਸ ਸਾਹਿਬ ਦੇ ਪਾਠ ਅਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਸੰਘਰਸ਼ ਅਤੇ ਸ਼ਹਾਦਤਾਂ ਬਾਰੇ ਗੱਲਬਾਤ ਹੋ ਰਹੀ ਸੀ, ਤਾਂ ਉਹਨਾਂ ਨੇ ਕਿਹਾ ਕਿ ਕਈ ਲੋਕਾਂ ਦਾ ਸੰਘਰਸ਼ ਵਿੱਚ ਸਿੱਧਾ ਸੰਬੰਧ ਨਹੀਂ ਹੁੰਦਾ, ਉਹ ਅਚਾਨਕ ਹੀ ਸਾਡੇ ਕਾਰਨ ਮੌਤ ਦੇ ਮੂੰਹ ਵਿੱਚ ਆ ਜਾਂਦੇ ਨੇ। ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦਾ ਹੁੰਦਾ ਕਿ ਉਹ ਕਿਹੜੀ ਹਾਲਤ ਵਿੱਚ ਫਸ ਗਏ ਨੇ। ਕੁਝ ਸਮਝ ਸਕਣ ਤੋਂ ਪਹਿਲਾਂ ਹੀ ਉਹ ਮੌਤ ਦੇ ਵੱਸ ਹੋ ਜਾਂਦੇ ਨੇ। ਅਨੇਕਾਂ ਹੀ ਅਜਿਹੀਆਂ ਮਿਸਾਲਾਂ ਨੇ ਜਿੱਥੇ ਬੰਦੇ ਆਪਣੇ ਨਿੱਤ ਦਿਹਾੜੀ ਦੇ ਕੰਮਾਂ ਵਿੱਚ ਰੁੱਝੇ ਹੁੰਦੇ ਨੇ ਤੇ ਉਹਨਾਂ ਨੂੰ ਇੱਕਦਮ ਮੌਤ ਘੇਰ ਕੇ ਆਪਣੇ ਨਾਲ ਲੈ ਜਾਂਦੀ ਹੈ। ਰਛਪਾਲ ਸਿੰਘ ਨੇ ਦੱਸਿਆ ਕਿ ਇਹ ਝਬਾਲ ਇਲਾਕੇ ਦੀ ਗੱਲ ਹੈ ਕਿ ਉਹ ਅਤੇ ਇੱਕ ਹੋਰ ਸਿੰਘ ਮੋਟਰਸਾਈਕਲ ਤੇ ਜਾ ਰਹੇ ਸਨ। ਰਛਪਾਲ ਸਿੰਘ ਨੇ ਦ੍ਰਿਸ਼ ਬੰਨਿਆ ਵੀ ਸ਼ਾਮ ਦਾ ਵੇਲਾ ਸੀ, ਮੋਟਰਸਾਈਕਲ ਵਿੱਚ ਕੋਈ ਨੁਕਸ ਪੈ ਗਿਆ। ਇਹ ਦੇਖਦੇ ਹਾਂ ਕਿ ਹੁਣ ਮੰਜ਼ਿਲ ਤੇ ਨਹੀਂ ਪਹੁੰਚਿਆ ਜਾਣਾ, ਨੇੜੇ ਹੀ ਕਿਤੇ ਰੁਕ ਜਾਂਦੇ ਹਾਂ। ਇਹ ਸੋਚ ਕੇ ਪਿੰਡਾਂ ਵਾਲੀ ਕੱਚੀ ਸੜਕ ਤੇ ਮੋਟਰਸਾਈਕਲ ਰੇੜੀ ਜਾਂਦੇ ਸੀ ਅਸੀਂ, ਤਾਂ ਨੇੜੇ ਹੀ ਇੱਕ ਬਹਿਕ ਤੋਂ ਅਠਾਰਾਂ ਉੱਨੀ ਸਾਲ ਦਾ ਨੌਜਵਾਨ ਨਿਕਲਿਆ। ਉਸਨੇ ਮੋਢੇ ਤੇ ਕਹੀ ਸੀ ਤੇ ਉਹ ਸਾਡੇ ਵੱਲ ਨੂੰ ਆ ਗਿਆ। ਉਹਨੇ ਦੇਖਿਆ ਕਿ ਸਾਡਾ ਮੋਟਰਸਾਈਕਲ ਖਰਾਬ ਹੈ ਤੇ ਦੱਸਿਆ ਕਿ ਤੁਸੀਂ ਇਸ ਪਾਸੇ ਤੁਰੇ ਆਉਂਦੇ ਹੋ, ਇਸ ਪਾਸੇ ਕਿਲੋਮੀਟਰ ਕੁ ਅੱਗੇ ਇਸ ਵੇਲੇ ਸੀ ਆਰ ਪੀ ਐਫ ਦਾ ਨਾਕਾ ਹੁੰਦਾ ਹੈ। ਉਹਨੇ ਸ਼ਾਇਦ ਸਾਨੂੰ ਦੇਖ ਕੇ ਅੰਦਾਜ਼ਾ ਲਾ ਲਿਆ ਸੀ ਕਿ ਅਸੀਂ ਖਾੜਕੂ ਸਿੰਘ ਹਾਂ। ਉੱਪਰੋਂ ਹਨੇਰਾ ਪੈਣ ਵਾਲਾ ਸੀ ਤੇ ਅਸੀਂ ਵੀ ਸੋਚਿਆ ਕਿ ਇਸ ਦੀ ਗੱਲ ਵਿੱਚ ਵਜ਼ਨ ਹੈ। ਉਹ ਨੌਜਵਾਨ ਨੇ ਫਿਰ ਗੱਲ ਤੋਰਦਿਆਂ ਕਿਹਾ ਵੀ ਤੁਸੀਂ ਸਿੰਘ ਲੱਗਦੇ ਹੋ, ਤੁਸੀਂ ਪ੍ਰਸ਼ਾਦਾ ਛਕ ਸਕਦੇ ਹੋ ਤੇ ਰਹਿਣਾ ਚਾਹੋ ਤਾਂ ਰਾਤ ਇੱਥੇ ਹੀ ਰਹਿ ਸਕਦੇ ਹੋ। ਉਹ ਬੜੀਆਂ ਸਿੱਧੀਆਂ ਤੇ ਸਾਫ਼ ਗੱਲਾਂ ਕਰ ਰਿਹਾ ਸੀ। ਸਾਨੂੰ ਉਹ ਆਪਣੇ ਵਿੱਚੋਂ ਹੀ ਲੱਗਿਆ ਤੇ ਅਸੀਂ ਉਸ ਦੇ ਨਾਲ ਉਹਦੀ ਬਹਿਕ ਨੂੰ ਚਲੇ ਗਏ। ਉਹ ਛੋਟੀ ਜਿਹੀ ਬਹਿਕ ਸੀ, ਦੋ ਕਮਰੇ ਤੇ ਰਸੋਈ, ਛੋਟਾ ਜਿਹਾ ਬਾਗਲਾ, ਇੱਕ ਪਸ਼ੂਆਂ ਦੀ ਛੰਨ ਤੇ ਇੱਕ ਤੂੜੀ ਵਾਲਾ ਕਮਰਾ। ਰਛਪਾਲ ਸਿੰਘ ਨੇ ਦੱਸਿਆ ਵੀ ਅਸੀਂ ਜਾ ਕੇ ਮੰਜੇ ਉੱਤੇ ਬੈਠ ਗਏ। ਉਸ ਨੌਜਵਾਨ ਦਾ ਪਿਓ ਜੋ ਪੰਜਾਹ ਕੁ ਸਾਲਾਂ ਦਾ ਸੀ, ਉਹ ਵੀ ਆ ਕੇ ਸਾਨੂੰ ਮਿਲਿਆ। ਉਸ ਦਾ ਦਾਦਾ ਵੀ ਸਾਡੇ ਕੋਲ ਆ ਕੇ ਬੈਠ ਗਿਆ। ਇਹ ਸਿਆਲ ਦੀ ਸ਼ੁਰੂਆਤ ਸੀ। ਉਹਨਾਂ ਨੇ ਸਾਨੂੰ ਪ੍ਰਸ਼ਾਦਾ ਛਕਾਇਆ ਤੇ ਇੱਕ ਕਮਰੇ ਵਿੱਚ ਪਾ ਦਿੱਤਾ। ਸਾਡੀ ਉਹਨਾਂ ਨੇ ਪ੍ਰਾਹੁਣਿਆਂ ਵਾਂਗ ਸੇਵਾ ਕੀਤੀ, ਪਰ ਉਹ ਡਰੇ ਹੋਏ ਵੀ ਸਨ।
ਇਹ ਪਰਿਵਾਰ ਸਿੱਖਾਂ ਦੇ ਉਸ ਹਿੱਸੇ ਵਿੱਚੋਂ ਸੀ ਜਿਹੜਾ ਸਾਡੇ ਪ੍ਰਤੀ ਹਮਦਰਦੀ ਰੱਖਦਾ ਸੀ, ਸਾਡਾ ਭਲਾ ਚਾਹੁੰਦਾ ਸੀ ਤੇ ਸਾਡੇ ਲਈ ਦੁਆ ਵੀ ਕਰਦਾ ਸੀ, ਪਰ ਆਪ ਕਿਸੇ ਵੀ ਤਰ੍ਹਾਂ ਸੰਘਰਸ਼ ਦੇ ਨੇੜੇ ਨਹੀਂ ਸੀ ਆਉਣਾ ਚਾਹੁੰਦਾ। ਜਿੱਥੇ ਤੱਕ ਇਹਨਾਂ ਦਾ ਵੱਸ ਚੱਲੇ ਇਹ ਸਾਡੇ ਤੋਂ ਇੱਕ ਵਿੱਥੀ ਰੱਖਦੇ ਸਨ, ਪਰ ਉਹ ਨੌਜਵਾਨ ਸਾਨੂੰ ਖਿੱਚ ਲਿਆਇਆ। ਉਹਨੇ ਅੱਗੇ ਗੱਲ ਤੋਰੀ, ਕਹਿੰਦਾ ਵੀ ਅਸੀਂ ਆਰਾਮ ਨਾਲ ਰਾਤ ਉੱਥੇ ਕੱਟੀ, ਦਿਨ ਚੜ੍ਹਿਆ ਤਾਂ nitnem ਤੋਂ ਬਾਅਦ ਅਸੀਂ ਨੌ ਕੁ ਵਜੇ ਪ੍ਰਸ਼ਾਦਾ ਛਕਿਆ ਤੇ ਜਾਣ ਲਈ ਤਿਆਰੀ ਕਰਨ ਲੱਗ ਪਏ। ਉਸ ਨੌਜਵਾਨ ਨੇ ਆਪ ਹੀ ਕਾਰੀਗਰੀ ਕਰਕੇ ਸਾਡਾ ਮੋਟਰਸਾਈਕਲ ਵੀ ਠੀਕ ਕਰ ਲਿਆ। ਉਹ ਰਾਤ ਨੂੰ ਵੀ ਅਤੇ ਦਿਨੇ ਵੀ ਕਈ ਵਾਰ ਸਾਡੇ ਕੋਲ ਆ ਕੇ ਬੈਠਦਾ, ਕਦੇ ਸਾਡੇ ਵੱਲ ਵੇਖਦਾ ਤੇ ਕਦੇ ਹਥਿਆਰਾਂ ਵੱਲ ਵੇਖਦਾ, ਪਰ ਉਹ ਬੋਲਿਆ ਕੁਛ ਨਹੀਂ। ਜਦੋਂ ਹੀ ਉਹ ਸਾਡੇ ਕੋਲ ਆਉਂਦਾ ਤਾਂ ਉਸ ਦੀ ਦਾਦੀ ਜਾਂ ਮਾਂ ਉਸ ਨੂੰ ਝੱਟ ਹੀ ਹਾਕ ਮਾਰ ਲੈਂਦੀਆਂ ਸਨ। ਸਾਨੂੰ ਤਿਆਰੀ ਕਰਦਿਆਂ ਦੇਖ ਕੇ ਪਰਿਵਾਰ ਦੇ ਸਾਹ ਵਿੱਚ ਸਾਹ ਆ ਗਿਆ। ਉਦੋਂ ਹੀ ਖੇਤਾਂ ਵਿੱਚੋਂ ਉਹਨਾਂ ਦਾ ਸਿਰੀ, ਜੋ ਤੀਹ ਕੁ ਸਾਲਾਂ ਦਾ ਸੀ, ਉਹ ਘਬਰਾਇਆ ਹੋਇਆ ਅੰਦਰ ਆਇਆ ਤੇ ਕਿਹਾ ਕਿ ਪੁਲਿਸ ਤੇ ਸੀ ਆਰ ਪੀ ਐਫ ਨੇ ਪਿੰਡ ਨੂੰ ਘੇਰਾ ਪਾ ਲਿਆ ਤੇ ਬੈਕਾਂ ਦੀ ਤਲਾਸ਼ੀ ਵੀ ਹੋ ਰਹੀ ਹੈ। ਇੱਕ ਸੀ ਆਰ ਪੀ ਐਫ ਵਾਲਿਆਂ ਦਾ ਟੈਂਪੂ ਆਪਣੇ ਵੱਲ ਨੂੰ ਆ ਰਿਹਾ ਹੈ। ਅਸੀਂ ਦੇਖਿਆ ਵੀ ਉਹਦੀ ਗੱਲ ਬਿਲਕੁਲ ਠੀਕ ਸੀ। ਇੱਕ ਬਖਤਰਬੰਦ ਗੱਡੀ ਇਸ ਬਹਿਕ ਵੱਲ ਆ ਰਹੀ ਸੀ। ਹੋਰ ਵੀ ਦੂਰ ਬੈਕਾਂ ਉੱਤੇ ਪੁਲਿਸ ਦੀ ਸਰਗਰਮੀ ਸੀ। ਇੱਕਦਮ ਬੜੀ ਔਖੀ ਹਾਲਤ ਬਣ ਗਈ ਸੀ ਤੇ ਸਾਨੂੰ ਅੰਦਰ ਹੀ ਕਿਤੇ ਲੁਕਣਾ ਪੈਣਾ ਸੀ। ਉੱਪਰੋਂ ਪਰਿਵਾਰ ਵੀ ਬਹੁਤ ਡਰਿਆ ਹੋਇਆ। ਅਸੀਂ ਕਾਹਲੀ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਆਪ ਨੂੰ ਸੰਭਾਲੋ। ਡੰਗਰਾਂ ਵਾਲੇ ਕਮਰੇ ਦੇ ਨਾਲ ਇੱਕ ਛੋਟਾ ਜਿਹਾ ਕਮਰਾ ਸੀ। ਅਸੀਂ ਉਹਦੇ ਦਰਵਾਜ਼ੇ ਪਿੱਛੇ ਹਥਿਆਰ ਸੰਭਾਲ ਕੇ ਬੈਠ ਗਏ। ਸਾਡੇ ਤੋਂ ਇੰਨੀ ਛੇਤੀ ਹੋਰ ਕੁਝ ਨਹੀਂ ਸੀ ਹੋ ਸਕਦਾ। ਅਸੀਂ ਸੋਚਿਆ ਸੀ ਕਿ ਆਮ ਤਲਾਸ਼ੀ ਹੈ, ਸ਼ਾਇਦ ਉਹ ਬੰਦਿਆਂ ਵਾਲੇ ਪਾਸੇ ਦੇਖ ਪਰਖ ਕੇ ਮੁੜ ਜਾਣਗੇ। ਅਸੀਂ ਕੁਝ ਚਿਰ ਉਸ ਭੀੜੇ ਜਿਹੀ ਥਾਂ ਵਿੱਚ ਬਿਨਾਂ ਹਿੱਲੇ ਤਿਆਰ ਹਾਲਤ ਵਿੱਚ ਬੈਠੇ ਰਹੇ, ਪਰ ਪਲ ਪਲ ਭਾਰੀ ਬੀਤ ਰਿਹਾ ਸੀ। ਸੀ ਆਰ ਪੀ ਐਫ ਵਾਲੇ ਜੋ ਹਿੰਦੀ ਬੋਲ ਰਹੇ ਸਨ, ਉਹਨਾਂ ਨੇ ਕਮਰਿਆਂ ਦੀ ਤਲਾਸ਼ੀ ਲਈ। ਗੱਡੀ ਦੇ ਦੁਬਾਰਾ ਚਾਲੂ ਹੋਣ ਦੀ ਆਵਾਜ਼ ਆਈ ਤਾਂ ਇੱਕਦਮ ਤਣਾਅ ਘਟਣ ਦਾ ਅਹਿਸਾਸ ਹੋਇਆ। ਅਸੀਂ ਸੋਚਿਆ ਕਿ ਉਹ ਤਲਾਸ਼ੀ ਕਰਕੇ ਵਾਪਸ ਜਾ ਰਹੇ ਨੇ। ਉਹ ਸੱਤ ਕੁ ਬੰਦਿਆਂ ਦੀ ਪਾਰਟੀ ਸੀ। ਗੱਡੀ ਵਿੱਚ ਬੈਠਦਿਆਂ ਬੈਠਦਿਆਂ ਉਹਨਾਂ ਵਿੱਚੋਂ ਦੋ ਜਣੇ ਵਾਪਸ ਆ ਕੇ ਡੰਗਰਾਂ ਵਾਲੇ ਪਾਸੇ ਆ ਵੜੇ। ਆ ਕੇ ਆਸੇ-ਪਾਸੇ ਨਜ਼ਰ ਮਾਰਨ ਲੱਗੇ। ਅਸੀਂ ਸਾਹ ਸੂਤ ਕੇ ਬੈਠੇ ਰਹੇ। ਫਿਰ ਕਦਮਾਂ ਦੀ ਆਵਾਜ਼ ਬਿਲਕੁਲ ਸਾਡੇ ਸਾਹਮਣੇ ਆ ਗਈ। ਇੱਕ ਜਣਾ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਵੜਿਆ। ਉਹ ਸਾਨੂੰ ਦੇਖ ਕੇ ਕੁਝ ਬੋਲਦਾ ਜਾਂ ਕਰਦਾ, ਉਸ ਤੋਂ ਪਹਿਲਾਂ ਹੀ ਮੇਰੇ ਨਾਲ ਵਾਲੇ ਨੇ ਉਸ ਨੂੰ ਥਾਈਂ ਢੇਰ ਕਰ ਦਿੱਤਾ। ਉਹਦੇ ਸਾਥੀ ਦੇ ਵੀ ਗੋਲੀਆਂ ਮਾਰੀਆਂ। ਫਿਰ ਅਸੀਂ ਬਹੁਤ ਤੇਜ਼ੀ ਨਾਲ ਬਾਹਰ ਆਏ। ਇਸ ਤੋਂ ਪਹਿਲਾਂ ਕਿ ਉਹ ਸੰਭਲਦੇ, ਅਸੀਂ ਉਹਨਾਂ ਦੇ ਬਾਕੀ ਸਾਥੀਆਂ ਉੱਤੇ ਵੀ ਬੁਛਾੜ ਸ਼ੁਰੂ ਕਰ ਦਿੱਤੀ। ਇਹ ਸਾਰਾ ਕੁਝ ਇੰਨਾ ਇੱਕਦਮ ਹੋਇਆ ਕਿ ਸੀ ਆਰ ਪੀ ਐਫ ਵਾਲੇ ਭੁਚਲਾ ਗਏ ਤੇ ਲੰਬੇ ਪੈ ਗਏ। ਅਸੀਂ ਮੋਟਰਸਾਈਕਲ ਚੁੱਕਿਆ ਤੇ ਉੱਥੋਂ ਨਿਕਲ ਗਏ। ਮੇਰੇ ਨਾਲ ਵਾਲੇ singh ਨੂੰ ਉਸ ਇਲਾਕੇ ਦੇ ਸਾਰੇ ਰਾਹਾਂ ਦੇ ਗੁਪਤ ਰਾਹਾਂ ਦਾ ਪਤਾ ਸੀ, ਜਿੱਥੇ ਸਿਰਫ ਮੋਟਰਸਾਈਕਲ ਹੀ ਜਾ ਸਕਦਾ ਸੀ। ਆਪਣੇ ਆਪ ਨੂੰ ਸੰਭਾਲਣ ਤੋਂ ਬਾਅਦ ਸਾਡੇ ਪਿੱਛੇ ਸੀ ਆਰ ਪੀ ਐਫ ਅਤੇ ਪੁਲਿਸ ਵਾਲਿਆਂ ਨੇ ਵਾਹਵਾ ਗੋਲੀਬਾਰੀ ਕੀਤੀ, ਪਰ ਉਹ ਬਹੁਤ ਦੂਰ ਸਨ। ਉਹਨਾਂ ਨੇ ਪਿੰਡ ਨੂੰ ਘੇਰਾ ਪਾਇਆ ਹੋਇਆ ਸੀ। ਅਸੀਂ ਘੇਰੇ ਤੋਂ ਬਾਹਰ ਸੀ ਤੇ ਪੰਜ ਕੁ ਮਿੰਟ ਵਿੱਚ ਹੀ ਉੱਥੋਂ ਨਿਕਲ ਕੇ ਸੁਰੱਖਿਅਤ ਇਲਾਕੇ ਵਿੱਚ ਆ ਗਏ। ਉੱਥੋਂ ਜਾਣ ਤੋਂ ਬਾਅਦ ਸਾਨੂੰ ਇਹੋ ਫਿਕਰ ਸੀ ਕਿ ਉਹ ਬੈਕ ਵਾਲੇ ਪਰਿਵਾਰ, ਜਿਸ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਸੀਗਾ, ਉਹਨਾਂ ਉੱਤੇ ਕੀ ਬੀਤੀ ਹੋਵੇਗੀ, ਕਿਉਂਕਿ ਪੁਲਿਸ ਨੇ ਤਾਂ ਇਹੀ ਮੰਨਣਾ ਸੀ ਕਿ ਇਹ ਸਾਡੀ ਪੱਕੀ ਠਾਰ ਹੈ।
ਅਗਲੇ ਦਿਨ ਅਸੀਂ ਸਵੇਰ ਦੀਆਂ ਅਖਬਾਰਾਂ ਮੰਗਵਾਈਆਂ ਤਾਂ ਅਜੀਤ ਅਤੇ ਜਗਬਾਣੀ ਵਿੱਚ ਪ੍ਰਮੁੱਖ ਖਬਰ ਸੀ ਵੀ ਝਬਾਲ ਨੇੜੇ ਪਿੰਡ ਦੀ ਤਲਾਸ਼ੀ ਸਮੇਂ ਅੱਤਵਾਦੀਆਂ ਅਤੇ ਸੁਰੱਖਿਆ ਦਸਤਿਆਂ ਵਿੱਚ ਮੁਕਾਬਲਾ ਹੋਇਆ। ਮੁਕਾਬਲੇ ਵਿੱਚ ਦੋ ਖਾੜਕੂ ਮਾਰੇ ਗਏ, ਉਹਨਾਂ ਕੋਲੋਂ ਦੋ ਅਸਾਲਟਾਂ ਬਰਾਮਦ ਹੋਈਆਂ ਨੇ। ਇੱਕ ਖਾੜਕੂ ਜੋ ਜ਼ਖਮੀ ਸੀ ਭੱਜਣ ਵਿੱਚ ਕਾਮਯਾਬ ਹੋ ਗਿਆ। ਇਸ ਮੁਕਾਬਲੇ ਵਿੱਚ ਸੀ ਆਰ ਪੀ ਐਫ ਦੇ ਦੋ ਜਵਾਨ ਸ਼ਹੀਦ ਹੋ ਗਏ ਅਤੇ ਤਿੰਨ ਹੋਰ ਜ਼ਖਮੀ ਹੋ ਗਏ। ਸਾਡਾ ਫਿਕਰ ਹੋਰ ਵੱਧ ਗਿਆ ਕਿ ਇਹ ਦੋ ਮਾਰੇ ਗਏ ਕੌਣ ਹੋ ਸਕਦੇ ਨੇ। ਅਸੀਂ ਕਿਸੇ ਜਾਣ ਪਹਿਚਾਣ ਵਾਲੇ singh ਨੂੰ ਉਸ ਪਿੰਡ ਭੇਜਿਆ ਤਾਂ ਪਤਾ ਲੱਗਿਆ ਕਿ ਪੁਲਿਸ ਨੇ ਸਾਰੇ ਪਰਿਵਾਰ ਨੂੰ ਫੜ ਲਿਆ ਤੇ ਫਿਰ ਬਾਅਦ ਵਿੱਚ ਇਲਾਕੇ ਨੂੰ ਘੇਰ ਕੇ ਬਹੁਤ ਗੋਲੀਬਾਰੀ ਕੀਤੀ। ਉਸ ਬਹਿਕ ਨੂੰ ਉਜਾੜ ਦਿੱਤਾ ਗਿਆ। ਉਸ ਨੌਜਵਾਨ ਤੇ ਉਹਨਾਂ ਦੇ ਸਿਰੀ ਨੂੰ ਗੋਲੀ ਮਾਰ ਕੇ ਇਹ ਦਿਖਾ ਦਿੱਤਾ ਗਿਆ ਕਿ ਇਹ ਖਾੜਕੂਆਂ ਦੇ ਸਾਥੀ ਸਨ ਜੋ ਮੁਕਾਬਲੇ ਵਿੱਚ ਮਾਰੇ ਗਏ। ਰਛਪਾਲ singh ਨੇ ਗੱਲ ਮੁਕਾਉਂਦਿਆਂ ਕਿਹਾ ਵੀ ਇਹ ਕੁਦਰਤ ਦਾ ਕਿਹੋ ਜਿਹਾ ਗੇੜ ਹੈ ਕਿ ਸਾਡਾ ਉੱਥੇ ਮੋਟਰਸਾਈਕਲ ਖਰਾਬ ਹੋਣਾ, ਉਸ ਨੌਜਵਾਨ ਦਾ ਜਿਸ ਦਾ ਅਸੀਂ ਨਾਮ ਹੀ ਨਹੀਂ ਸੀ ਜਾਣਦੇ ਸਾਨੂੰ ਘਰ ਲੈ ਕੇ ਜਾਣਾ, ਉਹਦਾ ਵਾਰ-ਵਾਰ ਸਾਡੇ ਕੋਲ ਬੈਠਣਾ, ਉਹਦੇ ਘਰ ਵਾਲਿਆਂ ਦਾ ਵਾਰ-ਵਾਰ ਉਸ ਨੂੰ ਬੁਲਾਉਣਾ, ਉਸ ਮੁੰਡੇ ਵੱਲੋਂ ਆਪ ਹੀ ਸਾਡਾ ਮੋਟਰਸਾਈਕਲ ਠੀਕ ਕਰ ਦੇਣਾ, ਜਾਣ ਲੱਗਿਆ ਘੇਰਾ ਪੈ ਜਾਣਾ, ਕੀ ਇਹ ਸਭ ਇਤਫਾਕ ਹੈ? ਮੈਂ ਰਛਪਾਲ singh ਨੂੰ ਕਿਹਾ ਵੀ ਜਿੰਨਾ ਮੇਰਾ ਰੂਹ ਪੋਸ਼ ਜ਼ਿੰਦਗੀ ਦਾ ਤਜਰਬਾ ਹੈ ਉਸ ਹਿਸਾਬ ਨਾਲ ਇਹ ਇਤਫਾਕ ਨਹੀਂ ਹੈਗਾ। ਇਹ ਗੱਲ ਬੜੀ ਹੋਰ ਤਰ੍ਹਾਂ ਦੀ ਲੱਗਦੀ ਹੈ, ਪਰ ਉਹਨਾਂ ਦੀ ਮੌਤ ਦਾ ਤੁਸੀਂ ਕਾਰਨ ਨਹੀਂ ਹੈਗੇ। ਹਾਂ, ਇਹ ਜ਼ਰੂਰ ਹੈ ਕਿ ਤੁਸੀਂ ਉਹਨਾਂ ਦੀ ਮੌਤ ਦਾ ਸਬੱਬ ਬਣ ਗਏ, ਪਰ ਉਹਨਾਂ ਨੇ ਇਸ ਤਰ੍ਹਾਂ ਹੀ ਜਾਣਾ ਸੀ। ਦੋਸਤੋ, ਇਹ ਸੀ ਉਸ ਨੌਜਵਾਨ ਦੀ ਵਾਰਤਾ ਜਿਹੜੀ ਕਿ ਬੀਤੀ ਸੀ ਉਹਦੇ ਨਾਲ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਵਿੱਚ। ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਤੁਹਾਡੇ ਸਾਹਮਣੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।